ਤੇਰੇ ਬਿਨ ਹੁਣ ਕੀ ਐ ਮੇਰਾ।
ਵਾਹ ਜੀ ਵਾਹ।
ਮੇਰੇ ਨਾਲ ਜੈਕਾਰਾ ਲਾਓ।
ਹੁਣ ਜੀ
ਨਵੇਂ ਨਵੇਂ ਆਰਟਿਸਟ ਹੋਰ ਵੀ ਆਏ ਨੇ ਬਲੌਗ 'ਚ, ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਆ। ਠੀਕ ਹੈ, ਸਾਰੀ ਨਵੀਂ ਟੀਮ ਹੈ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਬਈ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਨਵੀਂ ਸੀਰੀਜ਼ ਦੀ ਸਟਾਰਟ ਕਰ ਰਹੇ ਹਾਂ ਬਈ ਅੱਜ, ਤੇ ਸਾਰੇ ਕਰੈਕਟਰ ਵੀ ਚੇਂਜ ਨੇ, ਤੁਹਾਨੂੰ ਮਿਲਾਉਣੇ ਕਿ ਇਕੱਲੇ ਇਕੱਲੇ ਕਰੈਕਟਰ ਨਾਲ। ਮੈਡਮ ਜੀ ਤਿਆਰ ਹੋ ਰਹੇ ਨੇ ਤੇ ਇੱਧਰ ਸੁੱਤੀ ਵੀ ਹੈ ਸਾਰੀ ਟੀਮ ਬਈ ਆਪਣੀ। ਲਓ ਜੀ, ਮੈਡਮ ਤਿਆਰ ਹੁੰਦੇ ਹੁੰਦੇ ਗੀਤ ਪੇਸ਼ ਕਰ ਰਹੇ ਨੇ। ਕੀ ਨਾਮ ਹੈ ਜੀ ਆਪਣਾ?
ਰੇਸ਼ਮਾ ਅਮੋਲ।
ਰੇਸ਼ਮਾ ਅਨਮੋਲ। ਟਣ ਨਾ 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 ਨਾ। ਹੂੰ।
ਰੇਸ਼ਮਾ ਅਮੋਲ।
ਅਮੋਲ, ਮਹਾ ਕਤੇ ਅਨਮੋਲ, ਅਮੋਲ। ਲਓ ਜੀ ਮੈਡਮ ਜੀ, ਸੁਣਾਓ ਗੀਤ ਫਿਰ।
ਕੋਈ ਵੀ।
ਕੋਈ ਵੀ ਸੁਣਾਓ ਜਿਹੜਾ ਤੁਹਾਨੂੰ ਵਧੀਆ ਲੱਗਦਾ। ਆਪ ਆ ਕੇ ਇੱਧਰ ਫੇਸ ਕਰਕੇ ਫੇਰ ਸੁਣਾਇਓ, ਠੀਕ ਹੈ ਜੀ।
ਮੈਂ ਸਾਰੇ ਦਾ ਸਾਰਾ ਤੇਰਾ, ਤੇਰੇ ਬਿਨ ਹੁਣ ਕੀ ਐ ਮੇਰਾ।
ਵਾਹ ਜੀ ਵਾਹ।
ਮੈਂ ਸਾਰੇ ਦਾ ਸਾਰਾ ਤੇਰਾ, ਤੇਰੇ ਬਿਨ ਹੁਣ ਕੀ ਐ ਮੇਰਾ।
ਮੇਰਾ।
ਮੈਂ ਰੁਲਿਆ ਖੁਲਿਆ ਫਿਰਦਾ ਸੀ, ਮੈਂ ਰੁਲਿਆ ਖੁਲਿਆ ਫਿਰਦਾ ਸੀ, ਤੂੰ ਆਇਆ ਸੁਧਰੀ ਜੂਨ ਚੰਨਾ। ਜਿਹਦੀ ਕੀਮਤ ਨਹੀਂ ਕੋਈ ਦੁਨੀਆ ਤੇ, ਮੇਰਾ ਤੇਰੇ ਕੋਲ ਸਕੂਨ ਚੰਨਾ।
ਹਾਏ ਹਾਏ, ਵਾਹ ਜੀ ਵਾਹ।
ਜਿਹਦੀ ਕੀਮਤ ਨਹੀਂ ਕੋਈ ਦੁਨੀਆ ਤੇ, ਮੇਰਾ ਤੇਰੇ ਕੋਲ ਸਕੂਨ ਚੰਨਾ।
ਇੱਕ ਪੈਰਾ ਹੋਰ ਨਹੀਂ ਸੁਣਾਉਂਦੇ ਮੈਡਮ? ਗਾਣਾ ਵਧੀਆ ਲੱਗਿਆ।
ਅੱਗੇ ਨਾ।
ਕਿਆ ਭੁੱਲ ਗਏ?
ਜੰਨਤ ਦਾ ਅਹਿਸਾਸ ਹੈ ਤੇਰਾ, ਹੱਥਾਂ ਵਿੱਚ ਹੱਥ ਫੜਨਾ ਵੇ। ਮੈਂ ਸਾਰੀ ਦੁਨੀਆ ਛੱਡ ਦੇਵਾਂ, ਤੇਰੇ ਬਿਨ ਨਾ ਸਰਨਾ ਏ।
ਨਹੀਂ।
ਕਦਮਾਂ ਦੇ ਨਾਲ ਕਦਮ ਮਿਲਾ ਕੇ ਤੇਰੇ ਨਾਲ ਸਾਡਾ ਖੜਨਾ ਵੇ। ਮੈਂ ਸਾਰੀ ਦੁਨੀਆ ਛੱਡ ਦੇਵਾਂ, ਪਰ ਤੇਰੇ ਬਿਨ ਨਾ ਸਰਨਾ ਏ। ਅੱਗੇ ਨਾ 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 ਨਾ। ਅੱਗੇ ਮੈਨੂੰ ਆਉਂਦਾ
ਘੈਂਟ, ਭੁੱਲ ਗਈ। ਬਹੁਤ ਸੋਹਣਾ ਜੀ ਜਿਹੜਾ ਗਾਇਆ ਵੀ ਬਹੁਤ ਸੋਹਣਾ।
ਕੋਈ ਹੋਰ ਗਾ ਦਿੰਦੇ।
ਮੌਸਮ ਵੀ ਬਹੁਤ ਸੋਹਣਾ ਬਈ।
ਬਸ ਬੇਬੇ ਤੋਂ ਇੱਥੇ ਆ ਜਾਊ ਮੈਂ।
ਮੈਂ ਕਿਹਾ ਉਹ ਮੰਜੇ ਥੱਲੇ ਉਹ ਥੱਲੇ ਹੋਇਆ ਨਹੀਂ।
ਸੀਨ ਦੀ ਤਿਆਰੀ ਚੱਲ ਰਹੀ ਹੈ। ਵੀ ਕਿੱਥੇ ਕਰਨਾ ਹੈ।
ਉੱਥੇ ਥੱਲੇ ਕੁੜੀ ਵਾਲਾ ਵੀ ਹੋਇਆ ਸੀ ਜੋ ਆਈ ਸੀ।
ਉਹੀ ਤਾਂ ਕਹਿ ਰਹੀ ਹਾਂ ਵੀ
ਪੂਰਾ ਕੱਢ ਸਕਦੇ ਹੁਣ ਆਪਾਂ।
ਮੀਂਹ ਪੈ ਰਿਹਾ ਮਾੜਾ ਮਾੜਾ ਬਈ।
ਵੀ ਉੱਥੋਂ ਮੰਜਾ ਚੱਕ ਕੇ ਇੱਥੇ ਕਰਨ ਦਾ ਸੀਨ ਲੈ ਲਓ।
ਉਰੇ ਠੀਕ ਹੈ ਜੀ ਇੱਥੇ।
ਭਾਰੀ ਚੱਕਿਆ ਨਹੀਂ ਜਾਂਦਾ
ਕਿੱਥੇ ਕੱਢੀ ਆ ਫਿਰ ਅਸੀਂ ਨਾ?
ਕੱਲੇ ਜਾਣ ਦੇ ਮੰਜੇ ਚੱਕਿਆ।
ਮੈਂ ਤਾਂ ਇੱਥੇ ਵੀਡੀਓ ਬਣਾਉਣੀ ਆ, ਤਾਂ ਗਾਣਾ ਲਾਉਂਗੀ।
ਭੈਣੇ ਇੱਥੇ ਢਾ ਦਿੰਨੇ ਮੰਜਾ।
ਉਹ ਵਾਲਾ ਕਿਹੜਾ ਚੱਲ ਰਿਹਾ, ਜਿਹੜਾ ਗਾਣੇ ਗੁਣੇ ਵਾਲਾ, ਉਹ ਕਿਹੜਾ ਚੱਲ ਰਿਹਾ ਉਹ?
ਮੀਂਹ ਚ ਕੁੜੀਆਂ ਹੀ ਗੋਲ ਝਾਕਰੀ ਜੀ ਬਣ ਕੇ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਜੀ ਮੈਂ ਵੈਸੇ ਸੀਨ ਕਰਨ ਲੱਗਾ ਨਰਵਸ ਹੁੰਦਾ ਤਾਂ ਨਹੀਂ,
ਨਹੀਂ।
ਹੂੰ।
ਪਰ ਮੈਡਮ ਕਰਨਾ ਦੇ ਨਰਵਸ ਤਾਂ ਨਹੀਂ ਕਰਦੇ।
ਪਹਿਲਾ ਸੀਨ ਹੈ ਤੇਰਾ ਹੁਣ? ਕਿਉਂ ਗੁਰੀ?
ਸੀਨ ਨਿਬੜ ਗਿਆ ਜੀ, ਬਹੁਤ ਵਧੀਆ ਸ਼ੂਟ ਹੋ ਰਿਹਾ, ਠੀਕ ਹੈ।
ਹਾਂ ਜੀ। ਹੂੰ।
ਤੇ ਬੇਬੇ ਨੂੰ ਤੁਸੀਂ ਜਾਣਦੇ ਹੋ, ਠੀਕ ਹੈ।
ਹਾਂ ਜੀ, ਬੇਬੇ ਜੀ ਆ ਜਾਓ ਮੂਰੇ ਮੜਾ ਜਾ।
ਬੇਬੇ ਦਿਖਾਓ ਕਿੱਧਰ ਬਾਕੀ ਬੇਬੇ।
ਹਾਂ ਜੀ।
ਸਤਿ ਸ੍ਰੀ ਅਕਾਲ ਭਾਈ।
ਬੇਬੇ ਜੀ ਨੂੰ ਤੁਸੀਂ ਜਾਣਦੇ ਹੋ, ਬਾਈ ਹੋਰਾਂ ਨੂੰ ਵੀ ਤੁਸੀਂ ਬਹੁਤ ਛੇਤੀ ਜਾਣਨ ਲੱਗ ਜਾਓਗੇ ਹੈ।
ਹੂੰ।
ਹਾਂ
ਬਾਈ ਹੋਰੀ ਵੀ YouTube ਤੇ ਕੰਮ ਕਰਦੇ ਨੇ, ਬਹੁਤ ਸੋਹਣੀ ਐਕਟਿੰਗ ਹੈ ਬਾਈ ਦੀ ਹੈ। ਤੇ ਨਾਲ ਨਵੇਂ ਨਵੇਂ ਆਰਟਿਸਟ ਹੋਰ ਵੀ ਆਏ ਨੇ ਬਲੌਗ 'ਚ, ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਆ, ਠੀਕ ਹੈ।
ਹੂੰ।
ਸਾਰੀ ਨਵੀਂ ਟੀਮ ਹੈ ਵੀਰੇ, ਬਹੁਤ ਸੋਹਣੀ ਐਕਟਿੰਗ ਆ ਸਾਰਿਆਂ ਦੀ।
ਹਾਂ, ਸੀਰੀਜ਼ ਵੀ ਨਵੀਂ ਆ ਬਾਈ।
ਹਾਂ
ਠੀਕ ਆ, ਸਾਨੂੰ ਤਾਂ ਵਧੀਆ ਲੱਗੀ, ਬਾਕੀ ਤੁਸੀਂ ਬਾਈ ਆਡੀਅੰਸ ਦੱਸੋ ਨਾ ਕਿਵੇਂ ਦੀ ਬਣੀ ਹੈ। ਬਾਕੀ ਪਿਆਰ ਦੇਣਾ ਉਹਨਾਂ ਦਾ ਕੰਮ ਹੈ, ਮਿਹਨਤ ਕਰਨਾ ਆਪਣਾ ਕੰਮ ਹੈ।
ਬਸ ਇਹਨਾਂ ਨੇ ਸਾਡਾ ਕੰਮ ਹੈ, ਠੀਕ ਹੈ ਜੀ।
ਹਾਂ, ਬਾਕੀਆਂ ਨੂੰ ਮਿਲਾਉਂਦੇ ਆ ਰੋਟੀ ਵੇਲੇ।
ਹਾਂ।
ਹਾਂ, ਤੁਹਾਨੂੰ ਉਦੋਂ ਮਿਲਾਵਾਂਗੇ। ਸਾਰੀ ਟੀਮ ਦੀ ਬਹੁਤ ਸੋਹਣੀ ਐਕਟਿੰਗ ਹੈ ਵੀਰੇ, ਠੀਕ ਹੈ।
ਹੂੰ।
ਜਿਵੇਂ ਬਾਈਆਂ ਨੂੰ ਮੈਂ ਪਹਿਲੀ ਵਾਰ ਮਿਲਿਆ, ਉਹ ਟੀਮ ਨੂੰ ਪੂਰੀ ਨੂੰ, ਪਰ ਬਾਈ ਬਹੁਤ ਰਿਸਪੈਕਟ ਕਰ ਰਹੇ ਨੇ, ਠੀਕ ਹੈ, ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ ਬਾਈ, ਠੀਕ ਹੈ।
ਹੂੰ।
ਐਕਟਿੰਗ ਪੱਖੋਂ ਤਾਂ ਤੁਸੀਂ ਵੀਡੀਓ 'ਚ ਆਪੇ ਦੱਸ ਦਿਓ ਕਮੈਂਟਾਂ 'ਚ ਕਿਹਦੀ ਐਕਟਿੰਗ ਤੁਹਾਨੂੰ ਵਧੀਆ ਲੱਗੀ, ਕਿਹਦੀ ਘਟੀਆ ਲੱਗੀ, ਪਰ ਕਮੈਂਟ ਕਰਕੇ ਦੱਸਿਓ ਜ਼ਰੂਰ ਯਾਰ।
ਹਾਂ ਵੀਰੇ, ਚਾਹੇ ਘਾਟ ਵੀ ਹੋਵੇ ਕੋਈ ਤਾਂ ਵੀ ਦੱਸਿਓ ਬਾਈ।
ਹਾਂ, ਜਿਹਦੀ ਐਕਟਿੰਗ
ਹਾਂ, ਅੱਗੇ ਤੋਂ ਸੁਧਾਰੀ ਜਾਂਦੀ ਹੈ ਘਾਟ।
ਤੁਹਾਨੂੰ ਨਹੀਂ ਵਧੀਆ ਲੱਗੀ ਵੀ ਕਹਿ ਦਿਆ ਕਰੋ ਬੇਝਿਜਕ
ਹਾਂ।
ਲਿਖ ਦਿਆ ਕਰੋ।
ਵੀ ਯਾਰ ਜ਼ੀਰੋ ਹੈ, ਠੀਕ ਹੈ ਨਾ।
ਹੂੰ, ਜਿਹਦੀ ਨੰਬਰ 1 ਲੱਗੀ ਉਹ ਵੀ ਦੱਸ ਦਿਓ।
ਹੂੰ।
ਹਾਂ, ਜਿਵੇਂ ਸਾਡੀ ਵੀਡੀਓ 'ਚ ਇੱਕ ਕਰੈਕਟਰ ਪਿਛਲੀ ਵੀਡੀਓ 'ਚ ਨਾ ਤੂੰ ਨਹੀਂ ਵਸਦੀ 'ਚ ਗਲਤ ਆ ਗਿਆ ਸੀ, ਸੋਨੇ ਕਮੈਂਟ ਕਰ ਕਰ ਉਹਨਾਂ ਨੂੰ ਵਾਰੀ-ਵਾਰੀ ਕਿਹਾ ਵੀ ਜ਼ੀਰੋ ਐਕਟਿੰਗ, ਜ਼ੀਰੋ ਐਕਟਿੰਗ, ਇਹਨੂੰ ਕੱਢੋ ਕੱਢੋ ਕੱਢੋ, ਠੀਕ ਹੈ।
ਠੀਕ ਹੈ, ਬਾਕੀ ਐਕਟਿੰਗ। ਹੂੰ। ਆਪਾਂ ਕੱਢਤਾ ਫਿਰ, ਛੋਟੀ ਨਹੀਂ ਮੋੜਦੇ ਵੀਰੇ ਅਸੀਂ।
ਫਿਰ ਕੱਢਤਾ ਫਿਰ, ਠੀਕ ਹੈ। ਸੋਡੀ ਨਹੀਂ ਮੋੜਦੇ ਯਾਰ, ਕੁਛ ਮਰਜ਼ੀ ਹੋ ਜੇ।
ਹਾਂ ਹਾਂ, ਠੀਕ ਹੈ, ਚਲੋ ਮਿਲਦੇ
ਹੈਂ। ਮਿਲਦੇ ਆ ਦੋਸਤੋ, ਆਪਾਂ ਗਾਹਾਂ ਜਾ ਕੇ ਦੇਖਦੇ ਆ। ਓਕੇ।
ਜਾ।
ਆਪਦੀ ਸਰਕਾਰ ਸਕੂਲ ਹੀ ਮੈਂ ਉਹਦਾ ਨਾਂ ਚਾਚੀ। ਐਂ ਤਾਂ ਸਾਡੇ ਲਈ ਮੋਟਰ ਦਾ ਪਾਣੀ ਆਉਂਦਾ ਬਥੇਰਾ।
ਜਦੋਂ ਤੈਂ ਮੋਟਰ ਕਹਿਤਾ ਵੀ ਪਵਾਉਂਦੇ ਆ ਨਾ, ਮੈਂ ਕਹੂੰ ਵੀ ਪੁੱਤ ਛੇਤੀ ਪਵਾ ਲੈ, ਜੀਰੀ ਨਾ ਖਰਾਬ ਕਰ ਲਈ ਮੋਟਰ।
ਬਸ ਆ ਠੀਕ ਹੈ।
ਆ ਤਾਂ ਨਹੀਂ ਹੁਣ ਲੱਗਦਾ ਫਿਰ, ਆ ਤਾਂ ਨਹੀਂ ਸੀਨ ਲੱਗਦਾ, ਆ ਤਾਂ ਨਹੀਂ ਲੱਗਦਾ।
ਕਿਹੜਾ ਬਸ ਇੱਥੇ ਹੀ ਗੋਲ ਮਾਰ ਲਊ ਮੈਂ ਤੁਹਾਨੂੰ।
ਠੀਕ ਹੈ, ਫਿਰ ਇੱਥੇ ਸੀਨ ਕਰਕੇ, ਹਾਂ ਇੱਥੇ ਸੀਨ ਕਰਕੇ ਫਿਰ ਆਪਾਂ ਮੰਜੇ ਤੇ ਖੇਡ
ਉਰੇ ਖੜਕੀ ਕਰ ਲੈਣੇ ਫਿਰ। ਨਹੀਂ, ਖੜਕੀ ਕਰ ਲਾਂਗੇ ਮੈਂ ਸੀਨ ਉਰੇ ਕਹਿਣਾ ਮੈਂ ਵੀ ਉਰੇ ਖੜ ਲਾਂਗੇ, ਉਰੇ ਖੜਕੀ ਕਰ ਲਾਂਗੇ ਸੀਨ ਆਪਾਂ।
ਤਿੰਨੇ ਸਾਰੇ ਜਣੇ।
ਤੇ ਆ ਬਾਈ ਆਇਆ ਬਾਈ ਇੱਕ ਨਵਾਂ ਮੈਂ ਇੱਕ ਵੀਰੇ। ਹੋਰ ਵੀਰੇ ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਹੀ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਵਧੀਆ ਜੀ ਵਧੀਆ। ਤੇ ਕਿਵੇਂ ਲੱਗ ਰਿਹਾ ਵੀਰੇ ਆ ਕੇ, ਪਹਿਲੀ ਵਾਰ ਆਏ ਹੋ ਤੁਸੀਂ ਸ਼ੂਟ ਤੇ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਨੇਚਰ ਪੱਖੋਂ ਸਾਰੇ ਕਿਵੇਂ ਲੱਗੇ, ਵਧੀਆ ਲੱਗੀ ਟੀਮ?
ਘੈਂਟ ਆ ਸਾਰੇ, ਘੈਂਟ ਟੀਮ ਪੂਰੀ ਵਧੀਆ।
ਟੀਮ ਆਪਣੀ ਸਾਰੀ ਚੇਂਜ ਹੈ ਵੀਰੇ ਵੈਸੇ ਪਹਿਲਾਂ ਨਾਲੋਂ, ਪਹਿਲਾਂ ਨਵੇਂ ਸਾਰੇ ਆਰਟਿਸਟ ਨਵੇਂ ਆਏ ਨੇ ਹੁਣ, ਜਿਵੇਂ ਉਹ ਮੈਡਮ ਜੀ ਹੋ ਗਈ।
ਠੀਕ ਹੈ।
ਕੀ ਹਾਲ ਨੇ ਮੈਡਮ ਜੀ?
ਵਧੀਆ ਵਧੀਆ, ਤੁਸੀਂ ਦੱਸੋ।
ਉਹ ਮੈਡਮ ਸੁੱਤੇ ਪਏ ਨੇ ਤੇ ਉਹਨਾਂ ਦਾ, ਹਾਂ ਉਹਨਾਂ ਦਾ ਸੀਨ ਨਹੀਂ ਸੀਗਾ ਉਹ ਬਸ ਰੈਸਟ ਜ਼ਰੂਰੀ ਹੈ, ਸਹੀ ਗੱਲ ਹੈ ਜੀ।
ਉਹਨਾਂ ਦਾ ਹਲੇ ਕੋਈ ਸੀਨ ਨਹੀਂ ਹੈਗਾ, ਇਸ ਕਰਕੇ ਰੈਸਟ ਜ਼ਰੂਰੀ ਹੈ।
ਤੇ
ਉਹਨਾਂ ਦਾ ਨਾਮ ਰੇਸ਼ਮਾ ਮੋਲ ਹੈ। ਮੇਰਾ ਨਾਮ
ਹਾਂਜੀ, ਉਹਨਾਂ ਦਾ ਨਾਮ ਰੇਸ਼ਮਾ ਜੀ ਤੇ ਉਹ ਮੈਡਮ ਦਾ ਨਾਮ ਮਣੀ ਕੁਲਾਰਾ।
ਮਣੀ ਕੁਲਾਰਾ।
ਮਨੀ ਕੁਲਾਰਾ ਉਹ ਮੈਡਮ ਦਾ ਨਾਮ, ਅਤੇ ਮੇਰਾ ਨਾਮ ਹੈ ਤੁਹਾਡਾ ਸੁੱਖਾ ਸਰਪੰਚ।
ਠੀਕ ਹੈ ਜੀ। ਤੇ ਸੁੱਖਾ ਸਰਪੰਚ, ਠੀਕ ਹੈ ਜੀ।
ਹਾਂਜੀ।
ਤੇ ਵਧੀਆ ਲੱਗਿਆ ਵੀਰੇ ਉਰੇ ਆ ਕੇ?
ਬਹੁਤ ਵਧੀਆ ਬਈ, ਸਾਰਿਆਂ ਦਾ ਘੈਂਟ ਸੁਭਾਅ। ਮੈਂ ਤੁਹਾਡਾ ਨਾਂ ਨਹੀਂ ਜਾਣਦਾ, ਨਾਂ ਕੀ ਹੈ?
ਮਣੀ ਆ ਵੀਰੇ ਮੇਰਾ ਨਾਮ।
ਠੀਕ ਹੈ, ਮਣੀ ਵੀਰ, ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ, ਗੁਰੀ ਵੀਰ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ।
ਧੰਨਵਾਦ ਵੀਰੇ।
ਸਾਰੇ ਬਹੁਤ ਵਧੀਆ ਟੀਮ, ਵਧੀਆ ਕੰਮ ਕਰਦੇ ਆ ਬਾਈ ਇਹ। ਓਪਰਾ ਜਿਹਾ ਲੱਗਿਆ ਨਹੀਂ ਆ ਕੇ, ਮਤਲਬ ਪਹਿਲਾਂ ਜਦੋਂ ਫੋਨ ਆਇਆ ਉਦੋਂ ਐਂ ਲੱਗਦਾ ਹੁੰਦਾ ਵੀ ਯਾਰ ਓਪਰਾ ਜਿਹਾ ਹੋਊਗਾ, ਕਿੱਦਾਂ ਦਾ ਮਾਹੌਲ ਹੋਊਗਾ, ਕਿੱਦਾਂ ਨਹੀਂ।
ਹਾਂ, ਜਿਵੇਂ ਆਪਾਂ ਨੂੰ ਲੱਗਦਾ ਨਾ ਤਾਂ ਵੀ ਆਪਾਂ ਬਾਕੀ ਐ ਵੀ ਹੁੰਦਾ
ਹੁਣ ਆ ਕੇ ਲੱਗਦਾ ਨਹੀਂ ਯਾਰ ਵੀ ਬਹੁਤ ਵਧੀਆ ਯਾਰ, ਵੀ ਕਾਫੀ ਟਾਈਮ ਦੇ ਜਾਣਦੇ ਆ, ਐਂ ਲੱਗਦਾ।
ਜਦੋਂ ਜਦੋਂ ਯਾਰ ਸਾਹਮਣੇ ਵਾਲੇ ਬੰਦੇ ਹਨਾ ਆਪਦੇ ਆਪ ਜਿਵੇਂ ਆਪਣੇ ਵਾਂਗੂ ਜੇ ਘੁਲ ਮਿਲ ਜੇ ਹਨਾ, ਫੇਰ ਨਹੀਂ ਪਤਾ ਲੱਗਦਾ ਹਨਾ।
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਇਹ ਤਾਂ ਹੈ।
ਬਾਕੀ ਤੇ ਫਿਰ ਮਿਲਾਉਣੇ ਆ ਬਈ, ਹੁਣ ਸੀਨ ਅੱਗੇ ਸੀਨ ਕਰ ਲਈਏ। ਤੇ ਮੌਸਮ ਵੀ ਮੀਂਹ ਵਾਲਾ ਬਣ ਰਿਹਾ ਬਾਰੇ। ਤੇ ਬੇਬੇ ਆਪਣੀ ਕਿਰਨਾ ਬੇਬੇ ਉਹ ਉੱਧਰ ਲੱਗ ਰਹੀ ਆ ਚੇਂਜ ਚੂੰਜ ਕਰਨ। ਤੇ ਮਿਲਾਉਣੇ ਆ ਬਈ ਤੁਹਾਨੂੰ ਹੌਲੀ ਹੌਲੀ ਸਾਰਿਆਂ ਨਾਲ ਤੇ ਕਰਦੇ ਆ ਗੱਲਬਾਤ।
ਮੌਸਮ ਘੈਂਟ ਹੋ ਰਿਹਾ ਜੀ,
ਮੌਸਮ ਘੈਂਟ ਹੋ ਰਿਹਾ ਪੂਰਾ, ਮੀਂਹ ਪੈਣ ਲੱਗ ਰਿਹਾ।
ਮੀਂਹ ਦੇ ਵਿੱਚ ਸ਼ੂਟ ਚੱਲ ਰਿਹਾ ਜੀ, ਮੀਂਹ ਦੇ ਵਿੱਚ।
ਹਾਂ, ਤੇ ਪਹਿਲੇ ਦਿਨ ਆ ਕੇ ਮੀਂਹ ਪਵਾਤਾ ਹੈ ਬਾਈ ਤੁਸੀਂ, ਪਹਿਲੀ ਵਾਰ ਆਏ ਨੇ।
ਠੰਡ ਕਰਾ ਤੀ।
ਸਾਰੀ ਟੀਮ ਨਵੀਂ ਹੈ ਮਿੱਤਰੋ, ਆਪਣੀ ਨਵੀਂ ਸੀਰੀਜ਼ ਸਟਾਰਟ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿਵੇਂ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਹੋ ਉਵੇਂ ਹੀ ਪਿਆਰ ਦਿਓ ਵੀਰੇ।
ਬਿਲਕੁਲ ਆਊਗੀ ਪਸੰਦ ਬਈ, ਬਹੁਤ ਘੈਂਟ,
ਹਾਂ, ਬਹੁਤ ਘੈਂਟ ਸੀ, ਸਾਨੂੰ ਤਾਂ ਵੀਰੇ ਸੋਹਣੀ ਲੱਗੀ ਹੈ ਨਾ, ਤੁਹਾਨੂੰ ਵੀ ਵਧੀਆ ਲੱਗੀ ਹੋਣੀ ਪੜ੍ਹ ਕੇ ਵੀਰੇ।
ਬਹੁਤ ਬਹੁਤ ਬਈ। ਸਕ੍ਰਿਪਟ ਪੜ੍ਹ ਕੇ ਬਹੁਤ ਵਧੀਆ ਲੱਗੀ ਮਤਲਬ, ਬਹੁਤ ਸੋਹਣੀ ਹੈ।
ਹਾਂਜੀ ਹਾਂਜੀ, ਬਹੁਤ। ਤੇ ਵੀਰੇ ਬਾਕੀ ਹੁਣ ਲੋਕਾਂ ਦੇ ਡਿਪੈਂਡ ਹੈ ਹਨਾ ਵੀ ਉਹਨਾਂ ਨੂੰ ਵਧੀਆ ਲੱਗਦੀ ਹੈ ਕਿ ਨਾ।
ਬਿਲਕੁਲ
ਆਪਣਾ ਕੰਮ ਹੈ ਵੀਰੇ ਮਿਹਨਤ ਕਰਨਾ ਹਨਾ, ਮਿਹਨਤ ਕਰਕੇ ਵੀਡੀਓ ਬਣਾਉਣਾ।
ਬਿਲਕੁਲ
ਲੋਕਾਂ ਦਾ ਕੰਮ ਹੈ ਪਿਆਰ ਦੇਣਾ ਹਨਾ, ਨਾਲ ਜੁੜਨਾ, ਜਿਵੇਂ ਹੌਸਲਾ ਦੇਣਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰੇ ਵਾਧ ਘਾਟ, ਜੇ ਕੋਈ ਘਾਟ ਵੀ ਹੁੰਦੀ ਹੈ ਉਹ ਵੀ ਦੱਸਿਆ ਕਰੋ, ਕਿਉਂਕਿ ਸਾਨੂੰ ਪਤਾ ਲੱਗਦਾ ਨਾ ਵੀ ਸਾਡੇ 'ਚ ਆਹ ਗਲਤੀ ਹੈ।
ਬਿਲਕੁਲ ਜੀ ਬਿਲਕੁਲ।
ਤੇ ਕਮੈਂਟ ਕਰਕੇ ਦੱਸਿਆ ਕਰੋ ਵੀਰੇ, ਤਾਂ ਕਰਕੇ।
ਵੀਰੇ ਨੇ ਬਹੁਤ ਮਿਹਨਤ ਕਰ ਰਹੇ ਆ, ਬਹੁਤ ਮਿਹਨਤ ਕਰਦੇ ਆ।
ਹਾਂ ਵੀਰੇ, ਸਾਰੇ ਆਰਟਿਸਟ ਬਹੁਤ ਮਿਹਨਤ ਕਰਦੇ ਆ। ਆਹ ਬੇਬੇ ਨੂੰ ਤੁਸੀਂ ਜਾਣਦੇ ਹੋ, ਚੈਂਪੀਅਨ ਅੰਡਰਟੇਕਰ। ਕਿਆ ਬੇਬੇ, ਅੰਡਰਟੇਕਰ ਆ ਗਏ।
ਖੜ ਜਾ ਬੇ, ਖੜ ਜਾ, ਸਿਰ ਤਾਂ ਢੱਕ ਲਾ, ਖੜ ਜਾ, ਫੋਨ ਫੜ ਮੁੰਡਿਆ।
ਹਾਂ ਸਹੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਰਾਜੀ ਖੁਸ਼ੀ ਹੋ?
ਕਿਤੇ ਬੇ
ਤੁਹਾਡੇ ਪਿੰਡ ਮੀਂਹ ਪੈਂਦਾ? ਸਾਡੇ ਪਿੰਡ ਦਾ ਮੀਂਹ ਪੈਂਦਾ ਵਾਧੂ ਪੁੱਤ। ਅੱਜ ਲੈ
ਚੱਲਿਓ।
ਆ ਜਾਓ ਆ ਜਾਓ ਬੇਬੇ।
ਮੈਂ ਦੋ ਗੱਲਾਂ ਕਰਨ ਲੱਗੀ ਸੀ, ਹੁਣ ਤੂੰ ਆ ਕੇ ਖੜ ਗਿਆ।
ਆਪਾਂ ਵੀ ਉੱਧਰ ਦੋ ਗੱਲਾਂ ਹੀ ਕਰਨ ਜਾਣੀਆਂ ਨੇ,
ਹਾਂ ਚਲੋ ਬਾਈ,
ਭਾਈ ਮੈਂ ਤਾਂ ਇੱਧਰ ਗੱਲਾਂ ਕਰੂੰ ਨਾ, ਮੈਨੂੰ ਨਹੀਂ ਪਤਾ।
ਉੱਧਰ ਜ਼ਰੂਰੀ ਹੈ। ਇਹਦਾ ਬਾਤ ਇਹਦਾ ਵਿਹਲੇ ਨੇ ਯਾਰ, ਇਹਦਾ ਵਿਹਲੇ ਨੇ, ਆਹ ਵਿਹਲੇ ਨੇ ਜਿਵੇਂ ਇਹਦਾ ਉਹਦੀ ਆ ਜਾਂਦੇ ਨੇ ਚੱਕ ਕੇ ਆਪਣੇ ਮਗਰ ਮਗਰ ਨਾ ਇਹਨਾਂ ਜਿਹੜੇ ਬਣਾਉਂਦੇ
ਤੂੰ ਹੀ ਆ ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਕਹਿਣਾ,
ਦੇਖ ਲੈ ਉਹਨਾਂ ਨੂੰ ਗਾਲਾਂ ਕੱਢਦਾ ਬਾਈ
ਨੇ।
ਕਮੈਂਟਾਂ 'ਚ ਪੁੱਛੋ, ਜੇ ਅਸੀਂ ਵਿਹਲੇ ਤਾਂ ਵੀਡੀਓ ਦੇਖਦੇ ਤੁਹਾਡੀ, ਜੇ ਅਸੀਂ
ਕਮੈਂਟਾਂ 'ਚ।
ਮੈਂ ਆ ਦੇਖ ਬਾਈ, ਇਹ ਫੂਸ ਪਾਉਂਦੀ ਐ।
ਕੰਮਾਂ ਤੇ ਹੋਈਏ ਫਿਰ ਵੀਡੀਓ ਕਿੱਥੋਂ ਦੇਖਾਂਗੇ?
ਹਾਂ, ਅੱਗ ਤੇ
ਗੱਲ ਪਤਾ ਕੀ ਐ, ਮੈਂ ਕਹਿ ਰਿਹਾ ਜਿਹੜਾ ਕੈਮਰਾ ਲਈ ਖੜਾ ਉਹਨੂੰ ਕਹਿਣਾ ਮੈਂ, ਇਹ ਜਾਂਦੇ ਨੇ ਦਰਸ਼ਕਾਂ ਕਨੀ।
ਬਸ ਲੱਗਿਆ।
ਲੈ ਲੈ ਲੈ
ਆਪਾਂ ਐ ਗੱਲ ਕਰਕੇ ਹਟਿਆ ਗੁਰੀ
ਬੋਲ ਦੁਬਾਰੇ ਬੋਲ, ਕਹ ਭਾਈ ਮੈਂ ਸੋਨੂੰ ਕਹਿਣਾ ਵੀ ਤੁਸੀਂ ਵੀਡੀਓ ਦੇਖਿਆ ਕਰੋ, ਆਹ ਬੰਦੇ ਤਾਂ ਸਾਨੂੰ ਜਿਹੜਾ ਉਲਟ ਪੁਲਟ ਬੁਲਾਉਂਦੇ ਨੇ, ਮਾਂ ਪੁੱਤਾਂ ਨੂੰ ਲੜਾਉਂਦੇ ਆ, ਇਹ ਵੇਲੇ ਆ, ਐਂ ਕਹਿ।
ਲੈ, ਮੈਂ ਤਾਂ ਉਹਨਾਂ ਨੂੰ ਕਹਿਣਾ ਦਰਸ਼ਕਾਂ ਨੂੰ, ਮੈਂ ਤਾਂ ਦਰਸ਼ਕਾਂ ਨੂੰ ਕਹਿਣਾ ਵੀ ਤੁਸੀਂ ਹੋ ਬਾਈ ਸਾਰਾ ਕੁਝ ਠੰਡੀ ਨਿਗਾਹ ਰੱਖਿਆ ਕਰੋ, ਠੀਕ ਹੈ।
ਚੱਲ ਹੁਣ ਦੁਬਾਰੇ ਬੋਲ ਪੁੱਤ, ਬੋਲ ਬੋਲ।
ਮੈਂ ਤਾਂ ਇਹਨੂੰ ਕਹਿਣਾ ਆਹ ਤਾਂ ਅੱਗ ਦੇ ਫੂਸ ਦੇਖ ਲਓ ਕਿਵੇਂ ਪਾਉਂਦੀ ਆ, ਹਰੇਕ ਵੀਡੀਓ 'ਚ ਅੱਗ ਦੇ ਫੂਸ ਪਾਉਂਦੀ ਆ, ਆਹ ਕੰਮ ਕਰਦੀ ਆ
ਹੈ ਗੁਰੀ। ਹਾਂ, ਮੈਂ ਪਹਿਲਾਂ ਗੱਲ ਕਰਕੇ ਹਟਿਆ, ਮੈਂ ਕਿਹਾ ਕੱਲੀ ਬੇਬੇ ਰਹਿ ਗਈ ਆਪਣੇ ਨਾਲ ਪੁਰਾਣੀ, ਬਾਕੀ ਸਾਰੇ ਨਹੀਂ ਕਰਤੇ ਹਨਾ।
ਸਭ। ਆ ਜਾਓ ਆ ਜਾਓ ਆ ਜਾਓ
ਚੰਗਾ ਪੁੱਤ, ਬਾਏ, ਫੇਰ ਕਰਦੇ ਆ ਗੱਲ।
ਹਾਂਜੀ, ਫਿਰ ਕਰਦੇ ਆ ਵੀਰੇ,
ਆ ਜਾਓ। ਪਰ ਲੱਗਦੀ ਤਾਂ ਫੋਟੋ ਜੀ ਹੈ,
ਵੀਡੀਓ ਬਣਾ ਲਓ,
ਖੋਲ ਕੇ ਦੇਖੋ।
ਵੀਡੀਓ ਬਣਾ ਲਓ।
ਲੱਗਦੀ ਤਾਂ ਫੋਟੋ ਹੈ ਯਾਰ ਇਹ।
ਜਨਮ ਦਿਨ ਮਨਾਈ ਜਾਂਦੇ ਆਪਾਂ।
ਬਾਈ ਨੇ ਦਿੱਤਾ ਗਿਫਟ।
ਹਾਂ, ਉਹ ਕਰ ਲਿਆ ਯਾਰ ਉੱਥੋਂ।
ਆ ਏਡੀ ਤਾਂ ਕਰਦ ਪਈ ਆ, ਏਡਾ ਚਮਚਾ ਪਿਆ, ਚਮਚੇ ਨੂੰ ਇਕੱਠਾ ਕਰ ਲਓ।
ਗੜਾਸਾ ਚੱਕ ਲਿਆ, ਉੱਥੇ ਪਿਆ ਖੂੰਜੇ ਖੂੰਜੇ 'ਚ ਪਿਆ, ਗੜਾਸੇ ਨਾਲ ਖੋਲਦੇ ਆ ਉਰੇ ਆਪਾਂ।
ਕੀ ਲੈ ਕੇ ਮੈਂ ਵੀ
ਨਹੀਂ, ਤਲਵਾਰ ਚੱਕ ਲਿਆ।
ਕਿਤੇ ਕਈ ਵਾਰ ਉਹ ਨਾ ਕੋਈ ਚੀਜ਼ ਖਰਾਬ ਹੋ ਜੇ।
ਬਾਈ ਗੈਸ ਤਾਂ ਕਰੋ, ਕੀ ਹੋ ਸਕਦਾ
ਯੈਸ ਨਹੀਂ ਕਰੀ ਬਈ, ਇਹਨੇ ਫੋਟੋ ਕਿਹਾ, ਫੋਟੋ ਨਹੀਂ ਹੈਗੀ ਯਾਰ, ਬਸ ਉਵੇਂ।
ਹੈ?
ਕੀ ਪਤਾ ਹੁਣ ਕੀ ਹੈ।
ਚੈਨਲ ਦਾ jattspeed ਤਾਂ ਨਹੀਂ ਕੋਈ ਲਿਖਾਇਆ?
ਨਾ, ਇਹ ਵੀ ਨਹੀਂ ਕੁਛ ਹੈਗਾ।
ਕਿਆ ਮੰਨਦੇ ਹੋ ਮੈਨੂੰ? ਮੰਨਦੇ
ਅੱਛਾ, ਹੈਂਡ ਪੇਂਟਿੰਗ ਹੈ, ਹੈਂਡ ਪੇਂਟਿੰਗ ਹੈ।
ਉਵੇਂ ਉਵੇਂ। ਹਾਂ, ਆਏ ਗੈਸ ਸਹੀ ਲਾਇਆ ਜੀ।
ਹਾਂ।
ਹਾਂ, ਹੁਣ ਕਿਆ ਸਹੀ ਲਾਇਆ।
ਬਈ ਮੇਰੇ ਨਾਂ ਦਾ ਜੈਕਾਰਾ ਲਾਓ ਸਾਰੇ,
ਨਹੀਂ, ਹੈਂਡ
ਨਹੀਂ, ਬਹੁਤ ਸੋਹਣੀ ਆ।
ਸਾਰੇ ਮੇਰੇ ਨਾਂ ਦਾ ਜੈਕਾਰਾ ਲਾਓ।
ਬੰਦੇ ਨੇ ਹੱਥ ਨਾਲ ਪੇਂਟਿੰਗ ਕਰੀ ਹੈ।
ਹੁਣ ਜੀ ਚਲੋ
ਹੋਰ ਬਈ,
ਕਿਆ
ਹੈਂਡ ਪੇਂਟਿੰਗ ਆ ਬਈ,
ਆਰਟ
ਤੇਰਾ ਭਾਬੀ ਦੇ ਲਿਆ
ਹੈਂਡ, ਹਾਂਜੀ, ਹੈਂਡ ਪੇਂਟਿੰਗ ਕੀਤੀ ਹੋਈ
ਵਰਕ ਹੈ, ਹੱਥ ਨਾਲ ਕਰਿਆ।
ਹੈ ਭਾਬੀ, ਤੂੰ ਤਾਂ ਸੋਹਣੀ ਬੜੀ ਲੱਗੀ ਜਾਂਦੀ ਆ।
ਹੈ ਬਈ, ਬਹੁਤ ਸੋਹਣੀ ਪੇਂਟਿੰਗ ਆ ਬਈ।
ਘੈਂਟ ਆ ਬਈ।
ਬਹੁਤ ਸੋਹਣਾ ਤਾਂ ਸਹੀ।
Thank you money
ਸਹੀ ਗੱਲ ਹੈ ਕਿ ਭਾਬੀ
ਕੋਈ ਨਹੀਂ ਬਈ, ਕੋਈ ਨਹੀਂ।
ਬਾਈ, thank you ਯਾਰ।
ਆਪਾਂ ਮੰਨ ਕੇ ਵਿਆਹ ਚ ਸੀ ਇਹ।
ਹਾਂ, ਇਹ ਤੁਹਾਡੇ ਵਿਆਹ 'ਚ ਖਿੱਚੀ ਹੋਈ ਫੋਟੋ
ਹਾਂ, ਰੇਸ਼ਮਾ ਨੇ ਗੈਸ ਕੀਤਾ, ਰੇਸ਼ਮਾ ਹਵਾ ਚ ਉੱਡਣ ਲੱਗੀ ਹੁਣ।
ਇਹ ਪਾਲੀ ਦੇ ਵਿਆਹ ਤੇ ਹੈ।
ਅੱਛਾ।
ਮੇਰੀ ਭੈਣ ਨੇ, ਹਾਂ।
ਇਹ ਤੇਰੇ ਪਾਲੀ ਦੇ ਵਿਆਹ ਦੀ ਫੋਟੋ ਹੈ ਉੱਥੇ।
ਤੁਹਾਡੇ ਸਿਸਟਰ ਕਰਦੇ ਆ ਪੇਂਟਿੰਗ?